ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਰਾਮਾ ਅਵਤਾਰ ਲਿਖਣ ਦਾ ਕਾਰਨ ਉਹ ਆਪ ਜੀ ਨੇ ਸਾਧ ਸੰਗਤ ਦੀ ਬੜੇ ਗੋਹ ਨਾਲ ਸਰਵਣ ਕਰਨਾ ਸਤਿਗੁਰਾਂ ਜੀ ਨੇ ਸਾਰੇ ਇਤਿਹਾਸ ਦਾ ਮੁਲਾਂਕਣ ਕਰਕੇ ਗਰੀਬ ਨਵਾਜ਼ ਨੇ ਸਾਨੂੰ ਦੱਸਿਆ ਕਿ ਜਿੱਥੇ-ਜਿੱਥੇ ਇਹਨਾਂ ਕੋ ਗਲਤੀ ਹੋਈ ਹੈ ਖਾਲਸਾ ਜੀ ਤੁਸੀਂ ਗਲਤੀ ਨਾ ਕਰਨੀ ਜੇ ਕਦੇ ਸਾਧ ਸੰਗਤ ਜੀ ਕਾਰੋ ਤੇ ਪੰਡੂ ਪਾਣੂ ਬੜੇ ਬਲੀ ਸੀ ਗਏ ਕਿੱਥੇ ਕਾਰੋ ਮੁਕਾਬਲਾ ਨਹੀਂ ਸੀ ਕਰ ਸਕਦੇ ਪਰ ਸਾਧ ਸੰਗਤ ਜੀ ਉਸ ਸਮੇਂ ਛਤਰੀਆਂ ਵਿੱਚ ਭੈੜੀ ਰਵਾਇਤ ਸੀਗੀ ਕਿ ਜੇ ਕੋਈ ਯੁੱਧ ਲਈ ਲਲਕਾਰੇ ਤੇ ਤਾਂ ਵੀ ਕਹਿੰਦੇ ਆ ਉਹਦੀ ਲਲਕਾਰ ਨੂੰ ਸੁਣ ਕਰਕੇ ਪਿੱਛੇ ਨਹੀਂ ਹਟਦੇ ਛਤਰੀ ਤੇ ਜੇ ਕੋਈ ਜੂਆ ਖੇਡਣ ਨੂੰ ਲਲਕਾਰੇ ਤੇ ਤਾਂ ਵੀ ਪਿੱਛੇ ਨਹੀਂ ਹਟਦੇ ਦੱਸੋ ਇਹ ਦੋ ਗੱਲਾਂ ਇੱਕ ਕਿਵੇਂ ਹੋ ਸਕਦੀਆਂ ਇਸੇ ਕਰਕੇ ਦਰਯੋਦਨ ਨੇ ਛੜੇੰਦਰ ਕੀਤਾ ਆਪਣੇ ਮਾਮੇ ਸ਼ਕਨੀ ਦੇ ਰਾਹੀਂ ਤੇ ਜਿਹੜਾ ਸੀ ਦਰਜਸ਼ਤਰ ਧਰਮ ਪੁੱਤਰ ਹੁੰਦਿਆਂ ਹੋਇਆ ਸਮਝ ਨਾ ਸਕਿਆ ਤੇ ਇਸ ਨੂੰ ਜੂਏ ਵਾਸਤੇ ਜਦੋਂ ਲਲਕਾਰ ਮਾਰੀ ਤੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੋ ਕਿ ਕਿਵੇਂ ਆਪਣੀ ਇਸਤਰੀ ਵੀ ਹਾਰ ਗਈ ਸੀ ਤੇ ਕਿੰਨੇ ਨਮੋਸ਼ੀ ਹੋਈ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਖਾਲਸਾ ਯੁੱਧ ਦੀ ਲਲਕਾਰ ਸੁਣ ਕਰਕੇ ਮੈਦਾਨੇ ਜੰਗ ਵਿੱਚ ਉਤਰਾਈ ਪਰ ਕਿਸੇ ਕੁਕਰਮ ਦੀ ਲਲਕਾਰ ਸੁਣ ਕਰਕੇ ਕਦੇ ਉਹਦੇ ਨਾਲ ਨਾ ਸੱਕਰ ਨਵੀ ਕਿਉਂਕਿ ਜੂਆ ਖੇਡਣਾ ਸਤਿਗੁਰਾਂ ਜੀ ਨੇ ਕਿਹਾ ਮਹਾਪਾਪ ਹੈ ਜਿਹੜਾ ਜੂਆ ਖੇਡਦਾ ਉਹ ਮੇਰਾ ਖਾਲਸਾ ਨਹੀਂ ਹੋ ਸਕਦਾ ਸਤਿਗੁਰੂ ਜੀ ਨੇ ਇਹਨਾਂ ਕਥਾਵਾਂ ਦੁਆਰਾ ਸਾਨੂੰ ਸਿੱਖਿਆ ਦਿੱਤੀ ਹੈ ਕਿ ਜਿਸ ਸਮੇਂ ਫਿਰ ਸਾਧ ਸੰਗਤ ਜੀ ਕੋਈ ਹੋਰ ਚਾਰਾ ਨਾ ਵੇਖ ਕਰਕੇ ਸ਼੍ਰੀ ਰਾਮਚੰਦਰ ਜੀ ਨੇ ਆਕਰਮਣ ਕੀਤਾ ਬਹੁਤ ਤਗੜਾ ਇਹ ਯੁੱਧ ਹੋਇਆ ਇਸ ਯੁੱਧ ਵਿੱਚ ਅਗਸਤ Muni ਵਰਗਿਆਂ ਨੇ ਵੀ ਆ ਕਰਕੇ ਸ਼੍ਰੀ ਰਾਮਚੰਦਰ ਜੀ ਨੂੰ ਜੜੀਆਂ ਮਾਇਆ ਵੀ ਸ਼ਕਤੀਆਂ ਸੀ ਉਹਨਾਂ ਤੋਂ ਬਚਣ ਵਾਸਤੇ ਆਪਣੀ ਜੜੀ ਸੀ ਤਪੱਸਿਆ ਦੇ ਨਾਲ ਮੰਤਰ ਮੰਤਰਾਂ ਦੀ ਸ਼ਕਤੀ ਦੇਣਾ ਕੀਤੀ ਸਾਰੀਆਂ ਗੈਵੀ ਸ਼ਕਤੀਆਂ ਨੇ ਸਹਾਇਤਾ ਕੀਤੀ ਤੇ ਇਸ ਦੇ ਅੰਦਰ ਬਹੁਤ ਸਾਰੇ ਜਿਹੜੇ ਸਿੱਖਿਆਦਾਇਕ ਕਾਰਨ ਹੈ ਪਰ ਮੈਂ ਇੱਕ ਕਾਰਨ ਦੱਸਾਂਗਾ ਜੋ ਸਤਿਗੁਰਾਂ ਜੀ ਨੇ ਬੜਾ ਵਿਸ਼ੇਸ਼ ਕਿਹਾ ਜਿਹੜਾ ਮੇਗਨਾਦ ਸੀ ਨਾ ਇਹਦੀ ਵਰਸ਼ੀ ਲక్ష్ਮਣ ਦੇ ਨਹੀਂ ਸੀ ਵੱਜਦੀ ਕਿਉਂਕਿ ਰੱਖਿਆ ਕਰਨ ਲਈ ਅੱਗੇ ਹੰਮਣ ਫਜਰ ਦੀ ਛਾਤੀ ਕਰਕੇ ਖਲੋ ਜਾਂਦਾ ਸੀ ਜਦੋਂ ਵੇਖਿਆ ਕਿ ਵਰਸ਼ੀ ਵੱਜਦੀ ਨਹੀਂ ਫਿਰ 라ਵਣ ਨੇ ਕਿਹਾ 나ਦ मुनि ਨੂੰ ਕਿ ਤੂੰ ਸਹਾਇਤਾ ਕਰ ਜਿਸ ਸਮੇਂ ਫਿਰ ਨਾਰਦ मुनि ਨੂੰ ਵੇਖਿਆ ਨਾ ਹਣੂਮਾਨ ਜੀ ਨੇ ਤੇ ਉਹ ਕੀਰਤਨ ਕਰਨ ਵਾਲਾ ਜਸ ਗਾਉਣ ਵਾਲਾ ਦੇਵਤਾ ਤੇ ਭਾਵ ਭਗਤੀ ਜਲਾ ਲਿਆ ਨਾਰਦ मुनि ਨੇ ਨਾਰਦ मुनि ਨੂੰ ਵੇਖ ਕੇ ਹਣੂਮਾਨ ਜੀ ਟੰਡੌਤ ਕਰਨ ਲੱਗ ਗਏ ਜਦੋਂ ਟੰਡੌਤ ਕੀਤੀ ਇੰਨੇ ਚਿਰ ਨੂੰ ਮੇਘਨਾਦ ਨੇ ਬਰਛੀ ਕੱਟ ਮਾਰੀ ਲక్ష్మణ ਦੇ ਫਿਰ ਜਦੋਂ ਲక్ష్మణ ਜੀ ਮੂਰਛਤ ਹੁੰਦੇ ਆ ਸਤਗੁਰਾਂ ਜੀ ਨੇ ਉੱਥੇ ਦਰਸਾਇਆ ਕਿ ਖਾਲਸਾ ਜੀ ਮੈਦਾਨੇ ਜੰਗ ਚ ਨਹੀਂ ਡੰਡਾਉਂਦ ਫਰੀਦੀ ਕਿਸੇ ਨੂੰ ਪਤਾ ਹੀ ਬੁਲਾਉਣੀ ਹੁੰਦੀ ਆ ਜੰਗ ਦੇ ਮੈਦਾਨ ਦੇ ਅੰਦਰ ਤਾਂ ਸ਼ਸਤਰਾਂ ਦੀ ਭਾਸ਼ਾ ਨਾਲ ਸਦਾ ਗੱਲ ਕਰਨੀ ਉਥੇ ਗਿਆਨ ਨਹੀਂ ਦੜਾਈ ਦਾ ਉਥੇ ਸ਼ਸਤਰਾਂ ਦੀ ਭਾਸ਼ਾ ਨਾਲ ਹੀ ਪ੍ਰਸ਼ਨ ਤੇ ਉੱਤਰ ਹੁੰਦੇ ਆ ਇਹ ਸੱਚੇ ਪਾਤਸ਼ਾਹ ਜੀ ਨੇ ਸਿੱਖਿਆਵਾਂ ਸਿਕਾਈਆਂ ਨੇ ਜੇ ਕੋਈ ਜੰਗ ਕਰਨ ਵਾਸਤੇ ਚੜ ਕੇ ਆ ਜੇ ਤੇ ਫਿਰ ਪ੍ਰੇਮ ਦੀਆਂ ਬੋਲੀਆਂ-ਬੋਲੀਆਂ ਗੱਲਾਂ ਕਰੇ ਇਹ ਵੀ ਜੰਗ ਨੀਤੀ ਦਾ ਇੱਕ ਭੇਦ ਹੁੰਦਾ ਹੈ ਗੁਰੂ ਸਾਹਿਬ ਦੇ ਉੱਤੇ ਜਿਹੜਾ ਕੋਈ ਚੜ ਕੇ ਆ ਜਾਂਦਾ ਸੀ ਜਿਵੇਂ ਸਾਧ ਸੰਗਤ ਜੀ ਸਮਾਂ ਤਲੀ ਮੈਂ ਪਰ ਬੇਨਤੀ ਕਰਾਂ ਮੁਗਲਸ ਖਾਨ ਚੜ੍ਹ ਕੇ ਆਇਆ ਸੀ ਜਦੋਂ ਨੇ ਵੇਖ ਲਿਆ ਕਿ ਹੁਣ ਜਿੱਤ ਨਹੀਂ ਹੋ ਰਹੀ ਗੁਰੂ ਆਰਜਨ ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਹਿੰਦਾ ਮੇਰੇ ਕੋਲੋਂ ਤੁਸੀਂ ਬਚ ਨਹੀਂ ਸਕਣਾ ਤੇ ਅਜੇ ਵੀ ਵੇਲਾ ਹੈ ਕਿ ਸ਼ਰਨ ਪੈ ਜਾਓ ਤੇ ਮੈਂ ਤੁਹਾਡੀ ਸਹਾਇਤਾ ਕਰੂੰਗਾ ਨਾਲ ਮੈਂ ਕਹਿ ਕੇ ਬਾਦਸ਼ਾਹ ਤੋਂ ਤੁਹਾਨੂੰ ਮaaf ਕਰਾ ਦੇਵਾਂਗਾ ਸਤਗੁਰਾਂ ਜੀ ਨੇ ਉੱਤਰ ਲਿਖਿਆ ਮੁਗਲਸ ਖਾਨ ਕਿ ਮੈਦਾਨੇ ਜੰਗ ਹੈ ਚਿੱਠੀ ਲਿਖਣ ਦਾ ਵਕਤ ਨਹੀਂ ਹੈ ਇੱਥੇ ਚਿੱਠੀਆਂ ਲਿਖਣ ਦਾ ਥਾਂ ਨਹੀਂ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜੇ ਸੂਰ ਬੀਰਾਂ ਤੇ ਸ਼ਸਤਰਾਂ ਦੀ ਭਾਸ਼ਾ ਨਾਲ ਗੱਲ ਕਰ ਚੜ ਕੇ ਆ ਵੇਖ ਤੈਨੂੰ ਜਵਾਬ ਦਿਆਂਗੇ ਇਹ ਗੁਰੂ ਘਰ ਦੀ ਰਵਾਇਤ ਹੈ ਜਿੰਨਾ ਚਿਰ ਸਾਡੇ ਨਾਲ ਕੋਈ ਪ੍ਰੇਮ ਕਰਦਾ ਹੈ ਅਸੀਂ ਉਹਦੇ ਤੇ ਦਇਆ ਕਰਦੇ ਹਾਂ ਤੇ ਪ੍ਰੇਮ ਕਰਨ ਵਾਲੇ ਦਾ ਦੁੱਖ ਦਰਦ ਸਭ ਅਸੀਂ ਆਪਣੇ ਤੇ ਲੈ ਲੈਨੇ ਆ ਸਿੱਖ ਕੌਮ ਦੀ ਅਜੇ ਵੀ ਰਵਾਇਤ ਹੈ ਜਿੱਥੇ ਵੀ ਕੋਈ ਦੁਨੀਆ ਤੇ ਕਿਸੇ ਨੂੰ ਤਕਲੀਫ ਹੈ ਕੋਈ ਹੜ ਆ ਗਿਆ ਕੋਈ ਮਰੀ ਪੈ ਗਈ ਹੈ ਉਥੇ ਸਿੱਖ ਪਹੁੰਚ ਜਾਂਦੇ ਆ ਸਤਿਗੁਰਾਂ ਸਾਨੂੰ ਰਵੈਤਾਂ ਦਿੰਦੀਆਂ ਪਰ ਜੇ ਕੋਈ ਸਿੱਖ ਗੋਮ ਦੀ ਪਾਗ ਨੂੰ ਹੱਥ ਪਾ ਲੇ ਤੇ ਫਿਰ ਉਹਦੇ ਅੱਗੇ ਦਇਆ ਨਹੀਂ ਹੈ ਸਿੱਖਾਂ ਕੋਲ ਫਿਰ ਸਾਧ ਸੰਗਤ ਜੀ ਸਿੱਖਾਂ ਦੇ ਕੋਲ ਵੀਰਰਾਸਾ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਜੇ ਕਿਸੇ ਦੀ ਅਣਖ ਤੇ ਘਰਤ ਨੂੰ ਰੱਖ ਸਕਦੇ ਐ ਤੇ ਆਪਣੀ ਵੀ ਅਣਖ ਤੇ ਘਰਤ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਵੀ ਦੇ ਸਕਦੇ ਐ ਪਰ ਅਫਸੋਸ ਹੈ ਅਸੀਂ ਸਤਿਗੁਰਾਂ ਦੀਆਂ ਰਵੈਤਾਂ ਨੂੰ ਭੁੱਲਦੇ ਜਾ ਰਹੇ ਹਾਂ ਜੋ ਗੁਰੂ ਸਾਹਿਬ ਸਾਨੂੰ ਸਿੱਖਿਆ ਸਿਖਾਈਆਂ ਉਹਨਾਂ ਤੋਂ ਦੂਰ ਜਾ ਰਹੇ ਆ ਕਿ ਸਤਿਗੁਰਾਂ ਜੀ ਨੇ ਉਹਨਾਂ ਚੀਜ਼ਾਂ ਨੂੰ ਵੇਖ ਕਰਕੇ ਉਹਨਾਂ ਵਿੱਚੋਂ ਜੋ ਕੁਝ ਉਹਨਾਂ ਦਾ ਨੁਕਸਾਨ ਹੋਇਆ ਉਹ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ